ਪਤਾ ਨਹੀਂ ਸਿਧਾਣੇ ਵਾਲਿਆ ਜੱਟਾ ਕਿਹੜੀ ਮਿੱਟੀ ਦਾ ਬਣਿਆ। ਸਵੇਰੇ ਸਰਹੰਦ ਹੁੰਨਾ, ਦਰਖਤ ਨਹੀਂ ਪੱਟਣ ਦਿੰਦਾ, ਤੇ ਸ਼ਾਮ ਨੂੰ ਪਾਣੀਆਂ ਦੇ ਮੁੱਦੇ ਤੇ ਲੁਧਿਆਣੇ ਖੜਿਆ ਹੁੰਨਾ। ਕਦੇ ਟਾਹਲੀਆਂ ਦੇ ਮੁੱਦੇ ਤੇ ਧਰਨੇ ਲਾ ਦਿੰਦਾ, ਪਰਚੇ ਕਰਾ ਦਿੰਦਾ, ਤੇ ਕਦੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਲੱਗ ਜਾਂਦਾ। ਕਿਹੜੀ ਮਿੱਟੀ ਦਾ ਬਣਿਆ ਤੇ ਉਹ ਕੁੱਖ ਕਿੰਨੀ ਘੈਂਟ ਹੋਊਗੀ ਜਿਹੜੀ ਕੁੱਖ ਚੋਂ ਤੂੰ ਜਨਮ ਲਿਆ। ਉਹ ਮਾਂ ਪਿਓ ਕਿੰਨੇ ਘੈਂਟ ਹੋਣਗੇ ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ, ਤੇ ਉਹ ਪਿੰਡ ਕਿੰਨਾ ਘੈਂਟ ਹੋਊਗਾ ਜਿਹਦੇ ਨਾਮ ਤੋਂ ਤੈਨੂੰ ਜੱਟਾ ਜਾਣਿਆ ਜਾਂਦਾ। ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ। ਐਨੇ ਲੀਡਰ ਜਿੱਤ ਕੇ ਵੀ ਨਹੀਂ ਫਿਰਦੇ, ਐਨੇ ਲੀਡਰ ਜਿੱਤ ਕੇ ਵੀ ਨਹੀਂ ਕੰਮ ਕਰ ਸਕਦੇ ਜਿੰਨਾ ਤੂੰ ਹਾਰ ਕੇ ਕਰੀ ਜਾਂਦਾ। ਬਠਿੰਡੇ ਵਾਲਿਓ ਅੱਜ ਪਛਤਾਉਂਦੇ ਹੋਵੋਗੇ। ਪਹਿਲਾਂ ਮੌੜ ਵਾਲੇ ਪਛਤਾਉਂਦੇ ਸੀ, ਅੱਜ ਬਠਿੰਡੇ ਵਾਲੇ ਪਛਤਾਉਂਦੇ ਹੋਣਗੇ ਕਿ ਅਸੀਂ ਇੱਕ ਘੈਂਟ ਬੰਦੇ ਨੂੰ, ਇੱਕ ਹੀਰੇ ਬੰਦੇ ਨੂੰ ਗਵਾ ਲਿਆ, ਇੱਕ ਪੰਜਾਬ ਦੇ ਰਾਖੇ ਨੂੰ ਹਰਾ ਲਿਆ ਤੇ ਉਹਨਾਂ ਨੂੰ ਜਿਤਾ ਲਿਆ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ, ਜਿਨ੍ਹਾਂ ਨੇ ਨਸ਼ੇ ਵੰਡੇ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਨੂੰ ਬੰਜਰ ਕੀਤਾ, ਜਿਨ੍ਹਾਂ ਨੇ ਬੇਅਦਬੀਆਂ ਦੇ ਵਿੱਚ ਆਉਣ ਵਾਲੇ ਬੰਦਿਆਂ ਨੂੰ ਛੁਡਾਇਆ, ਡੇਰਾ ਸਾਧਾਂ ਨੂੰ ਮਾਫੀਆਂ ਦਵਾਈਆਂ ਤੇ ਉਹਨਾਂ ਨੂੰ ਜਿਤਾ ਲਿਆ ਤੇ ਉਹ ਬੰਦੇ ਨੂੰ ਤੁਸੀਂ ਹਰਾ ਲਿਆ ਜਿਹੜਾ ਬੰਦਾ ਅੱਜ ਸਰਹੰਦ ਦੀ ਧਰਤੀ ਦੇ ਕੋਲ ਜੋ ਦਰਖਤ ਪੱਟੇ ਜਾਂਦੇ ਐ, ਪੱਚੀ ਹਜ਼ਾਰ ਰੁੱਖਾਂ ਨੂੰ ਪੱਟਣ ਤੋਂ ਰੋਕਣ ਲਈ ਯਤਨ ਕਰ ਰਿਹਾ ਹੈ, ਜਿਹੜਾ ਬੰਦਾ ਸਤਲੁਜ ਦੇ ਪਾਣੀ ਨੂੰ ਗੰਦਾ ਹੋਣ ਤੋਂ ਬਚਾ ਰਿਹਾ ਹੈ, ਜਿਹੜਾ ਬੰਦਾ ਟਾਹਲੀਆਂ ਵੱਢਣ ਤੋਂ ਰੋਕ ਕੇ ਉਹਨਾਂ ਤੇ ਪਰਚੇ ਕਰਾ ਰਿਹਾ ਹੈ, ਜਿਹੜਾ ਬੰਦਾ ਵਾਤਾਵਰਨ ਦੀ ਸੰਭਾਲ ਕਰ ਰਿਹਾ ਹੈ, ਜਿਹੜਾ ਬੰਦਾ ਚਿੱਟੇ ਤੋਂ ਰੋਕ ਰਿਹਾ, ਜਿਹੜਾ ਬੰਦਾ ਹਰ ਸ਼ਨੀਵਾਰ ਨੂੰ ਬਹਿ ਕੇ ਧੀਆਂ ਭੈਣਾਂ ਦੇ ਘਰ ਵਸਾ ਰਿਹਾ ਹੈ। ਇੱਕ ਪਾਸੇ ਘਰ ਉਜਾੜਨ ਵਾਲੇ ਨੇ, ਇੱਕ ਪਾਸੇ ਕੁੱਖਾਂ ਉਜਾੜਨ ਵਾਲੇ ਨੇ, ਇੱਕ ਪਾਸੇ ਸਾਡਾ ਭਰਾ ਲੱਖਾ ਸਿੰਘ ਸਿਧਾਣਾ ਪੰਜਾਬ ਨੂੰ ਬਚਾਉਣ ਵਾਲਾ, ਜਵਾਨੀ ਨੂੰ ਬਚਾਉਣ ਵਾਲਾ, ਧੀਆਂ ਦੇ ਘਰ ਵਸਾਉਣ ਵਾਲਾ। ਬਠਿੰਡੇ ਵਾਲਿਓ ਅੱਜ ਪਛਤਾਵਾ ਹੁੰਦਾ ਜਾਂ ਨਹੀਂ, ਸੱਚੀ ਸੱਚੀ ਦੱਸਿਓ। ਜੇ ਕਿਤੇ ਜਿਤਾ ਕੇ ਲੋਕ ਸਭਾ ਭੇਜਿਆ ਹੁੰਦਾ ਤਾਂ ਗੱਲਾਂ ਮਿੱਤਰੋ ਕੁਝ ਹੋਰ ਹੀ ਹੋਣੀਆਂ ਸੀ। ਜਦੋਂ ਛੇ ਫੁੱਟ ਦੇ ਜਵਾਨ ਨੇ ਉੱਥੇ ਬੋਲਣਾ ਸੀ ਨਾ ਅੱਖਾਂ 'ਚ ਅੱਖਾਂ ਪਾ ਕੇ ਮੋਦੀ ਦੇ, ਅਮਿਤ ਸ਼ਾਹ ਦੇ, ਤੇ ਫਿਰ ਥਰ ਥਰ ਕੰਬਣੇ ਸੀ ਵੱਡੇ ਬੈਲੀ, ਥਰ ਥਰ। ਪਰ ਕੋਈ ਦੁੱਖ ਨਹੀਂ, ਮੈਨੂੰ ਇਹ ਸੀ ਕਿ ਸ਼ਾਇਦ ਹੁਣ ਬਾਈ ਦੇ ਨਿਰਾਸ਼ਾ ਲੱਗ ਗਈ, ਹੁਣ ਸ਼ਾਇਦ ਹੀ ਉੱਠ ਪਾਊਗਾ। ਪਰ ਫੇਰ ਯਾਰ ਉਸੇ ਜਗ੍ਹਾ ਤੇ ਆ ਗਿਆ, ਫੇਰ ਇੱਕ ਵਾਪਸੀ ਕੀਤੀ, ਫੇਰ ਪੰਜਾਬ ਦਾ ਦਰਦ ਲੈ ਕੇ ਚੱਲ ਚੱਲ ਰਿਹਾ, ਫੇਰ ਰੁੱਖਾਂ ਦੀ ਗੱਲ ਕਰਦਾ, ਫੇਰ ਧਰਤੀ ਦੀ ਗੱਲ ਕਰਦਾ, ਫੇਰ ਜਵਾਨੀ ਦੀ ਗੱਲ ਕਰਦਾ, ਫੇਰ ਪਾਣੀਆਂ ਦੀ ਗੱਲ ਕਰਦਾ, ਫੇਰ ਬੋਲੀ ਦੀ ਗੱਲ ਕਰਦਾ।
ਕਿ ਧੰਨ ਹੈ, ਧੰਨ ਹੈ, ਧੰਨ ਹੈ ਸਿਧਾਣੇ ਵਾਲਿਆ, ਧੰਨ ਹੈ। ਵੱਡੇ ਹੀ ਜਿਗਰਾ ਲਈ ਫਿਰਦਾ ਹੈ, ਜਿਹੜਾ ਆਪਦੇ ਲੋਕਾਂ ਲਈ ਖੜਦਾ ਹੈ। ਭਾਵੇਂ ਲੋਕ ਤੇਥੋਂ ਮੁਨਕਰ ਹੋ ਜਾਂਦੇ ਐ, ਲੋਕ ਤੈਨੂੰ ਵੋਟਾਂ ਨਹੀਂ ਪਾਉਂਦੇ, ਲੋਕ ਤੇਥੋਂ ਦੂਰੀ ਬਣਾ ਕੇ ਰੱਖਣਾ ਚਾਹੁੰਦੇ ਐ, ਪਰ ਮੈਂ ਕਹਿਣਾ ਤੂੰ ਫੇਰ ਉਹੀ ਪੰਜਾਬ ਦੇ ਜਨਮਿਆਂ ਨਾਲ ਖੜ ਕੇ ਆਪਣੇ ਹੋਣ ਦਾ ਸਬੂਤ ਦੇ ਜਾਂਦਾ, ਆਪਣੇ ਹੋਣ ਦਾ ਸਬੂਤ। ਜਿਉਂਦਾ ਰਹਿ, ਮੇਰੇ ਵੱਲੋਂ ਤਾਂ ਸਲੂਟ ਹੈ ਭਰਾਵਾ। ਤੇਰਾ ਦੇਣ ਪੰਜਾਬੀ ਸਾਰੀ ਉਮਰ ਨਹੀਂ ਦੇ ਸਕਦੇ, ਜੇਕਰ ਇੱਥੋਂ ਸੋਚਣ, ਦਿਮਾਗ ਤੋਂ ਸੋਚਣ, ਸਾਰੀ ਉਮਰ ਤੇਰਾ ਦੇਣ ਨਹੀਂ ਦੇ ਸਕਦੇ ਸਿਧਾਣੇ ਵਾਲਿਆ, ਸਾਰੀ ਉਮਰ। ਜਿਉਂਦੇ ਰਹੋ। ਜਿਹੜੇ ਲੱਖੇ ਸਿਧਾਣੇ ਬਾਈ ਨੂੰ ਪਿਆਰ ਕਰਦੇ ਐ ਤੇ ਸ਼ੇਅਰ ਕਰ ਦਿਓ, ਤੇ ਕੰਮਾਂ ਨੂੰ ਪਿਆਰ ਕਰਦੇ ਹੋ ਤਾਂ ਵੀ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਦਿਓ।